ਮੰਤਰੀ ਬਾਜੇਕੇ, ਕੁਲਵੰਤ ਸਿੰਘ ਰਾਓਕੇ, ਬਸੰਤ ਸਿੰਘ, ਇਹ ਵੇਖੋ ਬਾਜੇਕੇ ਹੱਥ ਦੇ ਨਾਲ ਜਿਹੜਾ ਇਸ਼ਾਰਾ ਕਰ ਰਿਹਾ, ਇੱਕ ਤਰ੍ਹਾਂ ਦੇ ਨਾਲ ਚੜ੍ਹਦੀ ਕਲਾ ਦਾ ਸਬੂਤ ਦਿੱਤਾ ਜਾ ਰਿਹਾ। ਔਰ ਇੰਨੇ ਸਖਤ ਸੁਰੱਖਿਆ ਪ੍ਰਬੰਧ ਨੇ ਕਿ ਜੇ ਕਹੀਏ ਤਾਂ ਕਹਿੰਦੇ ਨੇ ਕਿ ਚਿੜੀ ਵੀ ਜਿਹੜੀ ਉਹ ਪਰ ਨਹੀਂ ਮਾਰ ਸਕਦੀ ਇੱਥੇ। ਕਾਫਲਾ ਇੱਥੋਂ ਜਿਹੜਾ ਲਿਜਾਇਆ ਗਿਆ। Rozana Dastak ਨਾਲ ਜੁੜ ਚੁੱਕੇ ਹੋ ਤੁਸੀਂ, ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾੜ। ਇਸ ਵੇਲੇ ਅਜਨਾਲਾ ਕੋਰਟ ਦੇ ਬਾਹਰ ਖੜੇ ਆ, ਜਿੱਥੇ ਕਿ ਜਥੇਬੰਦੀ ਵਾਰਸ ਪੰਜਾਬ ਦੇ ਸੱਤ ਮੈਂਬਰਾਂ ਨੂੰ, ਜਿਹੜੇ ਕਿ ਡਿਬਰੂਗੜ੍ਹ ਅਸਾਮ ਜੇਲ੍ਹ ਦੇ ਵਿੱਚ NSA ਤਹਿਤ ਪਿਛਲੇ 2 ਸਾਲ ਤੋਂ ਨਜ਼ਰਬੰਦ ਸਨ, ਉਹਨਾਂ ਨੂੰ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਔਰ ਅਗਲਾ ਰਿਮਾਂਡ ਹਾਸਲ ਕੀਤਾ ਗਿਆ। ਇੱਥੇ ਜਥੇਬੰਦੀ ਦੇ ਐਡਵੋਕੇਟ ਵੀ ਹਾਜ਼ਰ ਨੇ ਔਰ ਪਰਿਵਾਰਕ ਮੈਂਬਰ ਵੀ ਵੱਡੀ ਗਿਣਤੀ ਦੇ ਵਿੱਚ, ਉਹਨਾਂ ਸੱਤ ਜਥੇਬੰਦੀ ਦੇ ਮੈਂਬਰਾਂ ਦੇ ਪਰਿਵਾਰਕ ਮੈਂਬਰ ਵੀ ਮੌਜੂਦ ਨੇ। ਅੰਮ੍ਰਿਤਪਾਲ ਸਿੰਘ ਦੇ ਜਿਹੜੇ ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਨੇ, ਉਹਨਾਂ ਦੇ ਚਾਚਾ ਜੀ ਸਾਡੇ ਨਾਲ ਇੱਥੇ ਮੌਜੂਦ ਨੇ। ਸਰ, ਆਪਣਾ ਨਾਂ ਦੱਸਿਓ ਜਰਾ ਕੀ।
ਮੇਰਾ ਨਾਮ ਸੁਖਚੈਨ ਸਿੰਘ ਹੈ, ਮੈਂ ਭਾਈ ਅੰਮ੍ਰਿਤਪਾਲ ਸਿੰਘ ਦਾ ਚਾਚਾ।
ਸੋ ਅੱਜ ਜਿਹੜੇ ਇੰਨੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਆ, ਕਿਵੇਂ ਵੇਖ ਰਹੇ ਹੋ ਕਿ ਜਿਵੇਂ ਕਿਹਨਾਂ ਨੂੰ ਪੇਸ਼ ਕੀਤਾ ਗਿਆ ਹੁੰਦਾ ਇੱਥੇ?
ਇਹ ਤੇ ਜਿਸ ਤਰ੍ਹਾਂ ਕੋਈ ਬੜੇ ਵੱਡੇ ਗੈਂਗਸਟਰ ਹੁੰਦੇ, ਬੜਾ ਵੱਡੇ ਕ੍ਰਾਈਮ ਕੀਤੇ ਉਹਨਾਂ ਨੇ, ਇਸ ਤਰ੍ਹਾਂ ਦਾ ਇਹਨਾਂ ਦਾ ਪੁਲਿਸ ਦਾ ਰਵੱਈਆ ਜਿਹੜਾ, ਉਹ ਇਦਾਂ ਲੋਕਾਂ ਨੂੰ ਝਵੀਆਂ ਲੈ ਲੈ ਕੇ ਪੈ ਰਹੇ ਸੀਗੇ ਕਿ ਜਿੱਦਾਂ ਕੋਈ ਪਤਾ ਨਹੀਂ। ਅਸੀਂ ਤੇ ਵੇਖ ਕੇ ਹੈਰਾਨ ਆ ਕਿ ਪੁਲਿਸ ਆਪਣੇ ਕੋਈ ਸੁਧਾਰ ਨਹੀਂ ਕਰ ਰਹੀ। ਗੱਲਾਂ ਜਿਹੜੀਆਂ ਬੜੇ ਵੱਡੀਆਂ ਵੱਡੀਆਂ ਕੀਤੀਆਂ ਜਾ ਰਹੀਆਂ, ਦੂਜੇ ਮੁਲਕਾਂ ਦੀ ਉਹਦਾ ਕਰ ਰਿਹਾ ਵੀ ਅਸੀਂ ਉਹਨਾਂ ਦੀ ਰੀਸ ਕਰ ਰਹੇ ਹਾਂ। ਪਤਾ ਨਹੀਂ ਭਗਵੰਤ ਮਾਨ ਕਿੱਥੇ ਕਿੱਥੇ ਲੋਕਾਂ ਨੂੰ ਟ੍ਰੇਨਿੰਗ ਵਾਸਤੇ ਭੇਜ ਰਿਹਾ, ਪਰ ਇੱਥੋਂ ਲੱਗਦਾ ਕਿ ਪੁਲਿਸ ਦਾ ਰਵੱਈਆ ਕਿਵੇਂ ਦਾ ਵਾ। ਤੇ ਉਹਦੇ ਇਹੋ ਜਿਹੇ ਪਰਿਵਾਰਕ ਮੈਂਬਰ ਆ ਜਿਨ੍ਹਾਂ ਨੇ 2 ਸਾਲਾਂ ਤੱਕ ਉਹਨਾਂ ਦੀ ਇੱਕ ਵਾਰ ਝਲਕ ਵੀ ਨਹੀਂ ਦੇਖੀ ਹੈਗੀ। ਉਹ ਇੱਥੋਂ ਸਿਰਫ ਉਹਨਾਂ ਦੀ ਫੋਟੋ ਹੀ ਵੇਖਣੀ ਚਾਹੁੰਦੇ, ਹੋਰ ਉਹਨਾਂ ਨਾਲ ਕੋਈ ਮੁਲਾਕਾਤ ਵਾਲੀ ਵੀ ਕੋਈ ਗੱਲ ਨਹੀਂ।
ਸੋ 2 ਸਾਲ ਉੱਥੇ ਨਜ਼ਰਬੰਦ ਰਹੇ ਨੇ। ਜਦੋਂ ਅੱਜ ਇਹਨਾਂ ਨੂੰ ਲੈ ਕੇ ਆਉਣਾ ਸੀ, ਕਿਉਂਕਿ ਕੱਲ ਪਰਸੋਂ ਦੀ ਪੁਲਿਸ ਉੱਥੇ ਗਈ ਹੋਣੀ ਆ, ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ, ਜਿਵੇਂ ਤੁਸੀਂ, ਕਿਸੇ ਨਾਲ ਰਾਬਤਾ ਕੀਤਾ ਗਿਆ ਪੁਲਿਸ ਵੱਲੋਂ ਜਾਂ ਕਿਸੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ?
ਜਿਹੜੇ ਆ DSP, ਉਹ ਕਹਿੰਦੇ ਤੁਹਾਨੂੰ ਇੰਟੀਮੇਸ਼ਨ ਦਵਾਂਗੇ ਇੱਥੇ ਆਉਣ ਦੇ, ਉਹਨਾਂ ਕੋਈ ਨਹੀਂ ਦੱਸਿਆ ਸਾਨੂੰ ਕਿ ਜਦ ਕਿ ਉਹ ਕੱਲ ਦਾ ਦੱਸੀ ਜਾ ਰਹੇ ਵੀ ਤੁਹਾਨੂੰ ਕੱਲ ਨੂੰ ਦੱਸਾਂਗੇ। ਇੱਥੋਂ ਲੱਗਦਾ ਕਿ ਇਹ ਬਹੁਤ ਝੂਠ ਬੋਲਦੇ ਆ। ਇੱਥੋਂ ਸਾਨੂੰ ਕੋਈ ਯਕੀਨ ਨਹੀਂ। ਪੁਲਿਸ ਦਾ ਰਵੱਈਆ ਤੇ ਇੱਥੇ ਦੋ ਤਿੰਨ ਇੰਸਪੈਕਟਰ, ਇੱਕ ਦੇ ਅਧਿਕਾਰੀ ਆ ਜਿਹੜੇ, ਉਹ ਬਿਲਕੁਲ ਹੀ ਐਦਾਂ ਪੈ ਰਹੇ ਸੀਗੇ ਲੋਕਾਂ ਨੂੰ ਕਿ ਬੜੇ ਅਰਮਾਨ ਨਾਲ ਲੋਕੀ ਖੜੇ ਆ ਕੋਈ ਸੜਕ ਦੇ ਉੱਤੇ, ਕੋਈ ਗੱਲ ਨਹੀਂ।
ਸੋ ਤੁਹਾਡੀ ਕੋਈ ਮੁਲਾਕਾਤ ਨਹੀਂ ਕੀਤੀ, ਅੰਦਰ ਵੀ ਨਹੀਂ ਜਾਣ ਦਿੱਤਾ, ਕੋਈ ਹੈਲੋ ਹਾਈ ਵੀ ਨਹੀਂ ਹੋਈ, ਕੋਈ ਹਾਲ ਚਾਲ ਵੀ ਨਹੀਂ ਪੁੱਛਿਆ ਗਿਆ?
ਨਹੀਂ ਜੀ, ਕੋਈ ਗੱਲ ਨਹੀਂ। ਦੂਰੋਂ ਅਸੀਂ ਇਹਨਾਂ ਦੂਰੋਂ ਹੀ ਸਾਨੂੰ ਵੇਖਿਆ, ਉਹ ਗੱਡੀ ਤੁਹਾਨੂੰ ਪਤਾ ਜਾਲੀਆਂ ਲੱਗੀਆਂ ਨੇ।
ਸੋ ਹੁਣ ਕਿੱਥੇ ਲੈ ਕੇ ਜਾ ਰਹੇ? ਕੋਈ ਰਿਮਾਂਡ ਮਿਲਿਆ ਜਾਂ ਇਹਦੇ ਬਾਰੇ ਜਾਣਕਾਰੀ ਆਈ ਹੈ?
ਰਿਮਾਂਡ ਖਾਰਾ ਸਾਹਿਬ ਦੱਸਦੇ ਆ ਕਿ ਅਜੇ ਕਲੀਅਰ ਨਹੀਂ ਹੋਇਆ ਕਿ ਪਤਾ ਨਹੀਂ ਹੈ, 4 ਦਿਨ ਦਾ ਕਿ 5 ਦਿਨ ਦਾ ਰਿਮਾਂਡ।
ਸੋ ਇਹ ਕੋਈ ਇਸ ਤਰ੍ਹਾਂ ਦੀ ਜਾਣਕਾਰੀ ਹੈ ਕਿ ਇਹਨਾਂ ਨੂੰ ਹੁਣ ਪੰਜਾਬ ਦੀਆਂ ਜੇਲ੍ਹਾਂ ਸ਼ਿਫਟ ਕੀਤਾ ਜਾਏਗਾ?
ਨਹੀਂ, ਹੁਣ ਤੇ ਪੰਜਾਬ ਹੀ ਰੱਖਣਗੇ ਇਹਨਾਂ ਨੂੰ, ਹੋਰ ਕਿੱਥੇ ਲੈ ਕੇ ਜਾਣਾ ਇਹਨਾਂ ਨੂੰ?
ਸੋ ਠੀਕ ਹੈ, ਧੰਨਵਾਦ ਜੀ। ਸੋ ਇਹ ਜਥੇਬੰਦੀ ਵਾਰਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਦੇ ਚਾਚਾ ਜੀ ਨੇ, ਜਿਨ੍ਹਾਂ ਨੇ ਇੱਕ ਵੱਡਾ ਰੋਸ ਪ੍ਰਗਟ ਕੀਤਾ ਕਿ ਉਹਨਾਂ ਨੂੰ ਵੀ ਸਾਡੇ ਪਰਿਵਾਰਕ ਮੈਂਬਰਾਂ ਦੇ ਨਾਲ ਮਿਲਣ ਨਹੀਂ ਦਿੱਤਾ ਗਿਆ, ਜਦੋਂ ਕਿ ਪਿਛਲੇ 2 ਸਾਲ ਤੋਂ ਇਹ ਸਾਰੇ ਜਿਹੜੇ ਨੌਜਵਾਨ ਨੇ, ਇਹ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ। ਔਰ ਪਿਛਲੇ 2 ਸਾਲਾਂ 'ਚ ਵੀ ਉਹਨਾਂ ਦੱਸਿਆ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਜਿਹੜਾ ਕੋਈ ਵੀ ਰਾਹਤ ਨਹੀਂ ਦਿੱਤੀ ਗਈ ਔਰ ਹੁਣ ਵੀ ਪੁਲਿਸ ਵੱਲੋਂ ਕਿਸੇ ਤਰ੍ਹਾਂ ਦਾ ਜਿਹੜਾ ਕੋਈ ਵੀ ਰਾਹਤ ਨਹੀਂ ਨਜ਼ਰ ਆਈ ਕਿ ਅਸੀਂ 2 ਸਾਲ ਬਾਅਦ ਵੀ ਜਿਹੜਾ ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲ ਸਕੀਏ, ਹਾਲ ਚਾਲ ਜਾਣ ਸਕੀਏ ਔਰ ਉਹਨਾਂ ਦੇ ਨਾਲ ਕੀ ਵਾਪਰਦਾ ਪਿਆ ਉਹਦੇ ਬਾਰੇ ਜਿਹੜੀ ਆ ਜਾਣਕਾਰੀ ਸਾਂਝੀ ਕਰ ਸਕੀਏ। ਸੋ ਇੱਥੇ ਹੋਰ ਵੀ ਪਰਿਵਾਰਕ ਮੈਂਬਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਕੇ ਜਾਣਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ। ਸੋ ਇਸ ਵੇਲੇ ਥਾਣਾ ਅਜਨਾਲਾ ਦੇ ਅੰਦਰ ਖੜੇ ਆ ਔਰ ਅਜਨਾਲਾ ਕੋਰਟ ਦੇ ਬਿਲਕੁਲ ਬਾਹਰ ਆ। ਥਾਣਾ ਅਜਨਾਲਾ ਦਾ ਏਰੀਆ, ਅਜਨਾਲਾ ਕੋਰਟ ਦੇ ਵਿੱਚ ਜਿਹੜਾ ਅੰਮ੍ਰਿਤ ਪਾਲ ਦੇ ਸੱਤ ਸਾਥੀਆਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ। ਸੋ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਔਰ ਇੱਕ ਤਰ੍ਹਾਂ ਦੇ ਨਾਲ ਬੜੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਆ ਕਿ ਜਿਵੇਂ ਕਿ ਕੋਈ ਬੜੇ ਵੱਡੇ ਖੁੰਖਾਰੂ ਜਿਹੜੇ ਅੱਤਵਾਦੀ, ਭਾਜੀ ਇੱਧਰ ਆ ਜਾਓ, ਅੱਤਵਾਦੀ ਪੇਸ਼ ਕੀਤੇ ਜਾ ਰਹੇ ਹੋਣ। ਭਾਜੀ, ਇੱਕ ਮਿੰਟ ਸੁਣਿਓ ਗੱਲ। ਭਾਜੀ, ਯਾਰ ਗੱਲ ਸੁਣਿਓ। ਅੱਜ ਇੰਨੇ ਸਖਤ ਸੁਰੱਖਿਆ ਪ੍ਰਬੰਧ ਹੈ, ਕਿਵੇਂ ਲੱਗ ਰਿਹਾ ਵੀ ਕਿਹਨਾਂ ਨੂੰ ਪੇਸ਼ ਕੀਤਾ ਜਾ ਰਿਹਾ, ਕੀ ਸੋਚ ਰਹੇ ਹੋ ਤੁਸੀਂ?
ਇਹਨਾਂ ਤਾਂ ਹੀ ਜਿਵੇਂ ਵੱਡੇ ਕੋਈ ਗੈਂਗਸਟਰ ਪੇਸ਼ ਕੀਤੇ ਨੇ ਲਿਆ ਕੇ, ਤੇ ਆਮ ਬੰਦੇ ਨੇ ਜਿਹੜੇ ਪੇਸ਼ ਕੀਤੇ ਨੇ। ਤੇ ਪਰ ਇਹਨਾਂ ਵੇਖੋ ਕਿੰਨੀ ਪੁਲਿਸ ਹੈ, ਕਿੰਨਾ ਮੀਡੀਆ ਆਇਆ ਬੈਠਾ ਹੈ, ਤੇ ਕਿਸੇ ਨੂੰ ਮਿਲਣ ਨਹੀਂ ਦਿੰਦੇ ਪਏ, ਨਾ ਘਰ ਵਾਲਿਆਂ, ਨਾ ਕਿਸੇ ਮੀਡੀਆ ਵਾਲੇ ਨੂੰ, ਕਿਸੇ ਨੂੰ ਇੱਕ ਗਾਂਹ ਜਾਣ ਦਿੰਦੇ ਪਏ। ਤੇ ਇਹਨਾਂ ਵਾਸਤੇ ਗੱਲ ਨਹੀਂ ਚੰਗੀ ਜੀ। ਅਸੀਂ ਤਾਂ ਏਡੀ ਏਡੀ ਦੂਰੋਂ ਤੁਸੀਂ ਵੀ ਆਏ ਜੇ, ਤੁਹਾਨੂੰ ਮਿਲਣਾ ਚਾਹੀਦਾ, ਇਹਨਾਂ ਦੇਣਾ ਚਾਹੀਦਾ ਮਿਲਣਾ।
ਨਹੀਂ, ਸੋ ਤੁਸੀਂ ਪ੍ਰਧਾਨ ਮੰਤਰੀ ਬਾਜੇਕੇ ਦੇ ਫਾਦਰ ਸਾਹਿਬ ਹੋ।
ਹਾਂਜੀ।
ਤੁਹਾਡੀ ਵੀ ਉਹਨਾਂ ਨੇ ਮੁਲਾਕਾਤ ਨਹੀਂ ਕਰਵਾਈ ਜਾਂ ਅੰਮ੍ਰਿਤਸਰ ਜਾਂ ਇੱਥੇ ਵੀ ਰਸਤੇ 'ਚ ਵੀ ਕਿਤੇ?
ਨਹੀਂ ਜੀ, ਸਾਨੂੰ ਕਿਤੇ ਨਹੀਂ ਕਰਾਈ ਇਹਨਾਂ, ਸਾਨੂੰ ਤਾਂ ਵੇਖਣ ਨਹੀਂ ਦਿੱਤਾ ਕਿਤੇ। ਉਹ ਅੰਦਰ ਲੈ ਗਏ ਨੇ, ਅੰਦਰ ਗੱਡੀਆਂ ਅੱਗੇ ਲਾ ਦਿੱਤੀਆਂ ਨੇ ਦੂਜੇ ਦਲ ਜਾ ਕੇ, ਵੀ ਉਹਨਾਂ ਦੇ ਪੈਰ ਵੀ ਨਾ ਵੇਖ ਲੈਣ।
ਕੋਈ ਟੈਲੀਫੋਨ ਤੇ ਵੀ ਗੱਲ ਹੋਈ ਕਿ ਨਹੀਂ?
ਨਹੀਂ ਜੀ, ਟੈਲੀਫੋਨ ਤੇ ਨਹੀਂ ਸਾਡੀ ਕੋਈ ਵੀ ਗੱਲ ਹੋਈ।
ਸੋ ਇਹ ਸਨ ਪ੍ਰਧਾਨ ਮੰਤਰੀ ਬਾਜੇਕੇ ਦੇ ਪਿਤਾ ਸਰਦਾਰ ਹਰਜਿੰਦਰ ਸਿੰਘ ਬਾਜੇਕੇ ਔਰ ਇਹ ਸਾਰੇ ਹੀ ਪਰਿਵਾਰਕ ਮੈਂਬਰ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਔਰ ਇੱਕ ਤਰ੍ਹਾਂ ਦੇ ਨਾਲ ਇਹਨਾਂ ਨੂੰ ਇਹ ਸੀ ਕਿ ਅਸੀਂ ਜਿਹੜੀ ਮੁਲਾਕਾਤ ਆ ਉਹ ਕਰ ਲਵਾਂਗੇ, ਪਰ ਮੁਲਾਕਾਤ ਨਹੀਂ ਹੋ ਸਕੀ। ਕਹਿੰਦੇ ਕਿ ਸਾਨੂੰ ਉਹਨਾਂ ਨੇ ਸਾਡੇ ਨਾਲ, ਇੱਕ ਵਾਰੀ ਦੇਖਿਓ ਗੱਡੀ ਵੱਲ, ਇਸ ਗੱਡੀ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ, ਕੁਲਵੰਤ ਸਿੰਘ ਰਾਓਕੇ, ਬਸੰਤ ਸਿੰਘ, ਇਹ ਵੇਖੋ ਬਾਜੇਕੇ ਹੱਥ ਦੇ ਨਾਲ ਜਿਹੜਾ ਇਸ਼ਾਰਾ ਕਰ ਰਿਹਾ, ਇੱਕ ਤਰ੍ਹਾਂ ਦੇ ਨਾਲ ਚੜ੍ਹਦੀ ਕਲਾ ਦਾ ਸਬੂਤ ਦਿੱਤਾ ਜਾ ਰਿਹਾ। ਔਰ ਇੰਨੇ ਸਖਤ ਸੁਰੱਖਿਆ ਪ੍ਰਬੰਧ ਨੇ ਕਿ ਜੇ ਕਹੀਏ ਤਾਂ ਕਹਿੰਦੇ ਨੇ ਕਿ ਚਿੜੀ ਵੀ ਜਿਹੜੀ ਉਹ ਪਰ ਨਹੀਂ ਮਾਰ ਸਕਦੀ ਇੱਥੇ। ਕਾਫਲਾ ਇੱਥੋਂ ਜਿਹੜਾ ਲਿਜਾਇਆ ਗਿਆ ਔਰ ਇੱਕ ਤਰ੍ਹਾਂ ਦੇ ਨਾਲ ਇਹ ਸ਼ੋਅ ਕੀਤਾ ਗਿਆ ਕਿ ਪੁਲਿਸ ਦੇ ਜਿਹੜੇ ਪੂਰੇ ਸੁਰੱਖਿਆ ਪ੍ਰਬੰਧ ਨੇ ਔਰ ਕਿਸੇ ਨੂੰ ਵੀ ਮਿਲਣ ਜਿਹੜਾ ਨਹੀਂ ਦਿੱਤਾ ਗਿਆ। ਇੱਥੇ ਪਰਿਵਾਰਕ ਮੈਂਬਰ ਵੀ ਮੌਜੂਦ ਨੇ, ਐਡਵੋਕੇਟ ਹਰਪਾਲ ਸਿੰਘ ਖਾਰਾ ਵੀ ਮੌਜੂਦ ਨੇ ਔਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਨੇ। ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਦੇ ਹਾਲਾਤ ਰਹੇ ਨੇ, ਕਿਵੇਂ ਦਾ ਜਿਹੜਾ ਪ੍ਰਬੰਧ ਇੱਥੇ ਰਿਹਾ ਔਰ ਪਰਿਵਾਰਕ ਮੈਂਬਰਾਂ ਨੂੰ ਕਿਉਂ ਨਹੀਂ ਮਿਲਣ ਦਿੱਤਾ ਗਿਆ, ਉਹਦੇ ਬਾਰੇ ਵੀ ਜਿਹੜੀ ਆ ਗੱਲਬਾਤ ਆਪਾਂ ਕਰਾਂਗੇ। ਇੱਥੇ ਐਡਵੋਕੇਟ ਹਰਪਾਲ ਸਿੰਘ ਖਾਰਾ, ਉਹ ਵੀ ਜਿਹੜਾ ਆਪਣਾ ਆ ਬਿਆਨ ਦੇ ਰਹੇ ਨੇ।
ਕਰਨੇ ਆ ਤੇ ਪੁੱਛਗਿੱਛ ਕਰਨੀ ਹੈ ਕਿ ਨਾਲ ਕੌਣ ਕੌਣ ਹੈ, ਤੇ ਇਸ ਕਰਕੇ ਉਹਨਾਂ ਨੂੰ 4 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ।
ਰਿਮਾਂਡ ਮਿਲ ਚੁੱਕਾ ਇਸ ਟਾਈਮ ਸੱਤ ਨੌਜਵਾਨ ਜਿਹੜੇ
ਰਿਮਾਂਡ ਮਿਲਿਆ ਜੀ ਉਹਨਾਂ ਦਾ, 25 ਤਰੀਕ ਤੱਕ ਰਿਮਾਂਡ ਮਿਲ ਚੁੱਕਾ ਹੈ। ਇਹਨਾਂ ਨੇ ਕਿਹਾ ਸੀ ਕਿ ਅਸੀਂ ਵੈਪਨ ਬਰਾਮਦ ਕਰਨੇ ਨੇ ਤੇ ਮੋਬਾਈਲ ਬਰਾਮਦ ਰਿਕਵਰੀ ਕਰਨੀ।
ਰਿਕਵਰੀ ਕਰਨੀ ਹੈ,
ਤਾਂ ਦੂਸਰੀ ਸਾਈਡ ਤੇ ਉਹਨਾਂ ਦੇ ਅਫੀਸਰ ਨੇ ਅਦਾਲਤ 'ਚ ਕਿਹਾ ਕਿ ਆਲਰੇਡੀ ਜਿਹੜੇ ਨੇ ਵੈਪਨ ਹੈ, ਉਹਨਾਂ ਨੇ ਕਿਹਾ ਜੀ ਕਾਲ ਡਿਟੇਲ ਸਾਡੇ ਕੋਲ ਹੈ। ਤੇ ਮੈਂ ਕਿਹਾ ਵੈਪਨ ਤਾਂ ਆਲਰੇਡੀ ਕਸਟਡੀ 'ਚ ਇਹਨਾਂ ਦੇ ਕੋਰਟ 'ਚ ਪੇਸ਼ ਹੋ ਰਹੇ ਨੇ, ਅੰਮ੍ਰਿਤਸਰ ਅਦਾਲਤ 'ਚ ਪੇਸ਼ ਹੋ ਰਹੇ ਨੇ, ਟ੍ਰਾਇਲ ਚੱਲ ਰਿਹਾ ਹੈ। ਤਾਂ ਉਸ ਕੁਐਸਚਨ ਦਾ ਕੋਈ ਆਨਸਰ ਨਹੀਂ ਸੀ। ਸਿਰਫ ਜਾਣ ਬੁੱਝ ਕੇ ਇੱਕ ਪੋਲੀਟੀਕਲ ਪਾਰਟੀ ਬਣੀ ਹੈ ਵਾਰਸ ਪੰਜਾਬ ਅਕਾਲੀ ਦਲ, ਵਾਰਸ ਪੰਜਾਬ ਦੀ ਪਾਰਟੀ ਨੂੰ ਡੀਫੇਮ ਕਰਨ ਦੇ ਲਈ ਹੁਣ 2 ਸਾਲ ਦੇ ਬਾਅਦ ਉੱਥੋਂ ਕੋਈ ਪਿਸਟਲ ਕੱਢ ਕੇ ਦੇ ਦੇਣਾ, ਕਿਉਂਕਿ ਪੰਜਾਬ ਪੁਲਿਸ ਤੇ ਸਾਨੂੰ ਕੋਈ ਵਿਸ਼ਵਾਸ ਨਹੀਂ।
ਵਾਰਸ ਪੰਜਾਬ ਦੇ,
ਜੋ ਹੁਣ 2 ਦਿਨ ਪਹਿਲਾਂ ਹੋਇਆ ਹੈ, ਇਹ ਕਰਨਲ ਦੀ ਵਾਈਫ, ਉਹਦੇ ਬੇਟੇ ਨੂੰ ਤੈਨੂੰ ਕੁੱਟਿਆ ਗਿਆ ਹੈ। ਜਿਵੇਂ ਕਿਸਾਨਾਂ ਦੇ ਕਿਤੇ ਹੋਇਆ ਕਿ ਪੰਜਾਬ ਦਾ ਡੀਆਈਜੀ ਲੋਕਾਂ ਨੂੰ ਵਾਜਾਂ ਮਾਰ ਕੇ ਥ੍ਰੈਟ ਕਰੇ? ਪਹਿਲੀ ਵਾਰ ਪੰਜਾਬ 'ਚ ਹੋ ਰਿਹਾ ਹੈ।
ਕਿ ਜਾਂ ਚੱਲ ਜਾਓ ਤੇ ਜਾਂ ਕੁੱਟ ਪਊਗੀ ਜਾਂ ਚੱਲ ਜਾਓ।
ਹਾਂ, ਇੱਕ ਇਹ ਸਟੇਟ ਦਾ ਆਰਡਰ ਹੁੰਦਾ ਹੈ, ਇਹ ਡੀਸੀ ਦੇ ਆਰਡਰ ਹੁੰਦੇ ਨੇ। ਪਹਿਲੀ ਵਾਰ ਹੋਇਆ ਪੰਜਾਬ ਦੇ ਅੰਦਰ ਇੱਕ ਡੀਆਈਜੀ, ਐਸਐਸਪੀ ਪੰਜਾਬ ਨੂੰ ਥ੍ਰੈਟ ਕਰ ਰਿਹਾ।
ਤੇ ਸਰ, ਜਿਹੜਾ ਦੋ
ਉਸ ਪੰਜਾਬ ਦੇ ਵਿੱਚ ਅਸੀਂ ਕਿਵੇਂ ਕਵਾਂਗੇ, ਅਸੀਂ ਕਿਵੇਂ ਕਵਾਂਗੇ ਕਿ ਇੱਥੇ ਕੀ ਨਹੀਂ ਹੋ ਸਕਦਾ?
ਸੁਰੱਖਿਅਤ ਨੌਜਵਾਨ ਸੁਰੱਖਿਅਤ।
ਸਿਰਫ ਇੱਕ ਪ੍ਰੋਬਲਮ ਇਹ ਹੈ ਕਿ ਭਾਈ ਅੰਮ੍ਰਿਤਪਾਲ ਦਾ ਜਿਹੜਾ ਨਾਂ ਹੈ ਉਹ ਪੰਜਾਬ ਦੇ ਬੱਚੇ ਬੱਚੇ ਤੱਕ ਪਹੁੰਚ।
2027 ਦਾ ਡਰ ਸਤਾ ਰਿਹਾ ਤੁਹਾਨੂੰ, ਕੀ ਲੱਗਦਾ?
2027 ਤੋਂ ਬਾਅਦ ਅਗਰ ਇਹਨਾਂ ਨੂੰ ਨੁਕਸਾਨ ਪਹੁੰਚਾਇਆ ਤਾਂ ਜਾਂ ਇਹਨਾਂ ਨੂੰ ਖਤਮ ਕੀਤਾ ਇਸ ਸਰਕਾਰ ਨੂੰ, ਭਾਈ ਅੰਮ੍ਰਿਤਪਾਲ ਦੀ ਪਾਰਟੀ ਹੀ।
ਅੱਛਾ, ਹੁਣ ਰਿਮਾਂਡ ਕਿੰਨਾ ਮਿਲਿਆ ਵਾ ਇਹਨਾਂ ਨੌਜਵਾਨਾਂ ਨੂੰ?
ਰਿਮਾਂਡ 25 ਤੱਕ ਮਿਲਿਆ, ਅੱਜ ਮੇਰੇ ਦੇਖਣ ਚ 21 ਹੋ ਗਈ। ਹਾਂ, 25 ਤੱਕ 4 ਦਿਨ ਦਾ ਰਿਮਾਂਡ।
ਅੱਛਾ, ਰਿਕਵਰੀ ਵੈਪਨ ਜਾਂ ਫੋਨ ਦੀ ਗੱਲ ਹੋਈ ਹੈ?
ਨਹੀਂ, ਰਿਕਵਰੀ ਆਪਦੇ ਕੋਲੋਂ ਬਣਾ ਦੇਣਗੇ ਜੀ, ਕੀ ਨਹੀਂ ਕਰ ਸਕਦੇ ਆਪਦੇ ਕੋਲ।
ਇਸ ਤਰ੍ਹਾਂ ਵੀ ਹੋ ਸਕਦਾ।
ਸਰ, ਬਹੁਤ ਕੇਸਾਂ ਦੇ ਵਿੱਚ ਹੁੰਦਾ ਹੈ ਇਹ ਆਪਦੇ ਕੋਲ ਉੱਥੇ ਕੋਈ ਮਰਜ਼ੀ ਕੋਈ ਮਿੱਟੀ ਪੱਟ ਕੇ ਉੱਤੇ ਤੇ ਮਿੱਟੀ ਪਾ ਕੇ ਥੱਲੇ ਵੈਪਨ ਕੱਢ ਲੈਣਗੇ। ਇਹਨਾਂ ਦਾ ਕੀ ਕਰ ਲਾਂਗੇ? ਰੋਜ਼ ਹੀ ਕੋਟਾ ਜੀ ਹੁੰਦਾ ਕਿ ਪੰਜਾਬ ਦੇ ਅੰਦਰ ਇਸ ਵਕਤ ਜਿਹੜਾ ਪੰਜਾਬ ਪੁਲਿਸ ਦਾ ਰਾਜ ਹੈ, ਬਹੁਤ ਜ਼ਿਆਦਾ ਇੱਕ ਤਰਾਸਦੀ ਹੈ ਸਾਡੇ ਲਈ। ਇਸ ਵਕਤ ਅਸੀਂ ਇੱਕ ਡਿਕਟੇਟਰਸ਼ਿਪ, ਰਾਸ਼ਟਰਪਤੀ ਰਾਜ ਨਾਲੋਂ ਵੀ ਮਾੜੇ ਰਾਜ 'ਚ ਆ ਚੁੱਕੇ।
ਨਹੀਂ ਸਰ, ਤੇ ਇੱਕ ਇੱਕ ਮਿੰਟ ਸਰ, ਜਿਹੜੀ 2 ਸਾਲ ਦੀ ਐਨਐਸਏ ਤਹਿਤ ਜਾਂਚ ਹੈ ਪੁਲਿਸ ਦੀ, ਉਹ ਅਜੇ ਵੀ ਅਧੂਰੀ ਹੈ ਜਿਹੜਾ
ਅੱਛਾ, ਕਰਨ ਤੇ
ਨਹੀਂ, ਉਹ ਐਨਐਸਏ ਖਤਮ ਹੋ ਚੁੱਕੀ ਹੈ।
ਅੱਜ ਕੀਤਾ ਜਾ ਰਿਹਾ? ਜਿਹੜੀ ਪੁਲਿਸ ਕਹਿ ਰਹੀ ਹੈ ਵੀ ਅਸੀਂ ਜਾਂਚ ਕਰ ਰਹੇ, ਰਿਮਾਂਡ ਤੇ ਲੈ ਗਏ, ਤੁਸੀਂ ਕਹਿ ਰਹੇ ਹੋ ਤੁਹਾਨੂੰ ਸ਼ੱਕ ਹੈ
ਨਹੀਂ ਨਹੀਂ ਨਹੀਂ, ਸਰਕਾਰ ਦਾ ਮਕਸਦ ਇਹ ਹੈ ਐਨਐਸਏ ਨੂੰ ਸਹੀ ਠਹਿਰਾਉਣਾ ਕਿ ਇਹਨਾਂ ਕੋਲੋਂ ਕੋਈ ਵੈਪਨ ਦਿਖਾ ਦਿਓ 2 ਸਾਲ ਦੇ ਬਾਅਦ, ਇਹਨਾਂ ਤੋਂ ਕੋਈ ਕਾਲ ਡਿਟੇਲ ਬਾਹਰ ਦੇ ਵਿੱਚ ਦਿਖਾ ਦਿਓ ਕਿਸੇ ਦੇ ਨਾਲ, ਤਾਂ ਕਹਿ ਦਿਆਂਗੇ ਨਹੀਂ ਜੀ, ਇਹ ਤਾਂ ਆਦਮੀ ਜਿਹੜੇ ਨੇ ਇਹਨਾਂ ਦੇ ਤਾਂ ਰਿਲੇਸ਼ਨ ਬਹੁਤ ਜ਼ਿਆਦਾ ਸੀ।
ਜੀ।
ਸੋ ਇਹ ਜਾਣਬੁੱਝ ਕੇ ਸਰਕਾਰ ਕਰ ਰਹੀ ਹੈ। ਮੈਂ ਤੁਹਾਨੂੰ ਅੱਗੇ ਵੀ ਕਹਿ ਕੇ ਹਟਿਆ ਕਿ ਪੰਜਾਬ ਦੇ ਅੰਦਰ ਇਸ ਵਕਤ ਜਿਹੜਾ ਹੈ ਉਹ ਇੱਕ ਡਿਕਟੇਟਰਸ਼ਿਪ ਹੈ, ਇੱਕ ਪੁਲਿਸ ਰਾਜ ਹੈ ਇਸ ਵਕਤ ਜੋ
ਡੀਜੀਪੀ ਸਾਹਿਬ ਦਾ ਬਿਆਨ, ਉਹ ਕਹਿੰਦੇ ਕਿ ਸਜ਼ਾਵਾਂ ਹੋਣਗੀਆਂ ਅਜੇ, ਕਿਉਂਕਿ ਅਜਨਾਲਾ ਜਿਹੜਾ ਕੇਸ ਪੈਂਡਿੰਗ ਆ, ਭਾਵੇਂ 2 ਸਾਲ ਉੱਥੇ ਐਨਐਸਏ ਭੁਗਤ ਚੁੱਕੇ ਆ।
ਨਹੀਂ, ਸਜ਼ਾਵਾਂ ਇਹਨਾਂ ਦੇ ਕੋਈ ਘਰ ਦੀ ਅਦਾਲਤ ਨਹੀਂ ਹੈ। ਸਜ਼ਾ ਦੇਣੀ ਜਾਂ ਬਰੀ ਕਰਨਾ ਉਹ ਅਦਾਲਤ ਦਾ ਕੰਮ ਹੈ। ਇਹ ਪੁਲਿਸ ਜਿਹੜਾ ਕਹਿ ਰਹੀ ਹੈ ਅਸੀਂ ਸਜ਼ਾ ਦਿਆਂ, ਕਿਵੇਂ ਸਜ਼ਾ ਦਵਾ ਦਿਓਗੇ?
ਹਾਂ, ਡੀਜੀਪੀ ਸਾਹਿਬ ਕਹਿ ਰਹੇ ਕਿ ਸਖਤ ਸਜ਼ਾਵਾਂ ਹੋਣਗੀਆਂ ਅਜਨਾਲੇ ਵਾਲੇ ਕੇਸ ਦੇ ਵਿੱਚ।
ਤੁਹਾਡਾ ਕੋਈ ਵੀ ਸੈਕਸ਼ਨ ਪ੍ਰੂਵ ਨਹੀਂ ਹੁੰਦਾ।
ਸਿੰਪਲ ਇੰਜਰੀ ਹੈ, ਡੇਂਜਰ ਟੂ ਲਾਈਫ ਨਹੀਂ, ਅਟੈਕ ਸਾਬਤ ਨਹੀਂ ਹੁੰਦਾ, ਮਾਲਖਾਨੇ ਤੋਂ ਕੋਈ ਉੱਥੋਂ ਸਮਾਨ ਗਵਾਚਿਆ ਨਹੀਂ ਉਹਨਾਂ ਦਾ। ਸੋ ਇਹ ਗੁਰੂ ਗ੍ਰੰਥ ਸਾਹਿਬ ਲੈ ਕੇ ਆਉਣਾ, ਗੁਰੂ ਗ੍ਰੰਥ ਸਾਹਿਬ ਨੂੰ ਵਾਪਸ ਲਿਆਉਣਾ, ਇਹ ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਕੰਮ ਸੀ। ਉਹਨਾਂ ਨੇ ਵੀ ਕਿੰਤੂ ਪਰੰਤੂ ਨਹੀਂ ਕੀਤਾ। It means ਕੋਈ ਗੁਨਾਹ ਨਹੀਂ, ਕਿਉਂਕਿ ਜਿੰਨਾ ਗੁਰੂ ਗ੍ਰੰਥ ਸਾਹਿਬ ਬਾਰੇ ਸਾਡੇ ਪੰਜ ਤਖਤ ਨੇ, ਅਗਰ ਕੋਈ ਐਸੀ ਪ੍ਰੋਬਲਮ ਹੁੰਦੀ ਤਾਂ ਉੱਥੋਂ ਹੁਕਮ ਜ਼ਰੂਰ ਆਉਂਦਾ।
ਹੁਕਮਨਾਮਾ।
ਸੋ ਉੱਥੋਂ ਨਹੀਂ ਆਇਆ ਤਾਂ ਪੁਲਿਸ ਤਾਂ ਤੁਹਾਨੂੰ ਮੈਂ ਦੱਸੀ ਜਾਣਾ, 2 ਦਿਨ ਪਹਿਲਾਂ ਜਿਵੇਂ ਕਰਨਲ ਦੇ ਬੇਟੇ ਨੂੰ ਕੁੱਟਿਆ ਹੈ, ਇੱਕ ਆਈਜੀ ਦੇ ਰੈਂਕ ਦੇ ਬੰਦੇ ਨੂੰ ਕੁੱਟਿਆ ਹੈ। ਪੰਜਾਬ ਪੁਲਿਸ ਬਾਰੇ ਇਸ ਵਕਤ ਬੇਲਗਾਮ ਹੈ, ਇਸ ਵਕਤ ਜੋ ਮਰਜ਼ੀ ਕਰੋ।
ਤੁਸੀਂ ਮਿਲੇ ਹੋ ਉਹਨਾਂ ਨੌਜਵਾਨਾਂ
ਹਾਂ, ਮੈਂ ਮਿਲਿਆ, ਉਹਨਾਂ ਨਾਲ ਗੱਲਬਾਤ ਕਰਕੇ ਆਇਆ। ਉਹ ਬਿਲਕੁਲ ਠੀਕ ਨੇ, ਸਿਹਤ ਪੱਖੋਂ ਤਾਂ ਲੱਗ ਰਹੇ ਨੇ ਵੀਕ ਨੇ, ਪਰ ਢਹਿੰਦੀ ਜਿਹੀ ਕਲਾ ਵਾਲੇ ਨਹੀਂ।
ਅੱਛਾ, ਤੇ ਜਿਹੜੇ ਤਿੰਨ ਨੌਜਵਾਨ ਜੇ ਡਿਬਰੂਗੜ੍ਹ ਦੇ ਵਿੱਚ ਆ, ਆਸ ਮੰਨਦੇ ਹੋ ਕਿ ਅਗਲੇ ਮਹੀਨੇ ਉਹਨਾਂ ਦੀ ਐਨਐਸਏ ਟੁੱਟ ਜੂ?
ਨਹੀਂ ਟੁੱਟੂਗੀ ਜੀ, ਉਹ ਰੱਖ ਕੇ ਕੀ ਕਰਨਗੇ? ਕਿਉਂਕਿ ਜੇ ਨਾ ਤੋੜਨਗੇ, ਮੈਂ ਤੁਹਾਨੂੰ ਕਹੀਦਾ ਜਾਣਾ ਕਿ 2027 ਦੇ ਵਿੱਚ ਇਹਨਾਂ ਨੇ ਜੇ ਮਾਰ ਖਾਣੀ ਹੈ ਤੇ ਇਹਨਾਂ ਬੰਦਿਆਂ ਤੋਂ ਹੀ ਖਾਣੀ, ਜਿਨ੍ਹਾਂ ਨੂੰ ਤੁਸੀਂ ਵਿਦਆਊਟ ਰੀਜ਼ਨ ਕੁੱਟਦੇ ਹੋ, ਮਾਰਦੇ ਹੋ, ਅੱਤਵਾਦੀ ਬੋਲਦੇ ਹੋ। ਐਕਚੁਅਲੀ ਤੁਹਾਡਾ ਪ੍ਰਸ਼ਾਸਨ, ਤੁਸੀਂ ਖੁਦ ਹੀ ਅੱਤਵਾਦੀ, ਦੂਜਿਆਂ ਨੂੰ ਕਿਉਂ ਕਹੋਗੇ?
ਧੰਨਵਾਦ ਜੀ।